ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦੱਸਾਂਗੇ ਮੱਖੀਆਂ ਦਾ ਹੱਲ। ਗਰਮੀ ਦੇ ਦਿਨਾਂ ਵਿੱਚ ਆ ਕੇ ਜਿਹੜੀਆਂ ਮੱਖੀਆਂ ਨੇ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ। ਮੱਖੀਆਂ ਦਾ ਆਪਾਂ ਇੱਕ ਦੇਸੀ ਤਰੀਕਾ ਨਾਲ ਇਲਾਜ ਕਰਕੇ ਦੇਖਾਂਗੇ, ਜੋ ਥੋੜ੍ਹੇ ਦਿਨ ਪਹਿਲਾਂ ਮੈਂ ਕਿਤੇ ਪਲਾਂਟ 'ਚ ਵੀ ਦੇਖਿਆ ਸੀਗਾ ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਜਦੋਂ ਪਹਿਲੀ ਵਾਰੀ ਉਹ ਪਲਾਂਟ 'ਚ ਮੈਂ ਦੇਖਿਆ ਸੀਗਾ ਲੱਗਿਆ ਹੋਇਆ ਕਿਤੇ, ਤਾਂ ਉੱਥੇ ਅਸੀਂ ਦੋ ਜਣੇ ਸੀ, ਅਸੀਂ ਆਪਸ 'ਚ ਡਿਸਕਸ ਕਰੀ ਵੀ ਇਹ ਕੀ ਹੈ। ਅਤੇ ਉਹਨਾਂ ਦਿਨਾਂ 'ਚ ਮਹਾਕੁੰਭ ਚੱਲ ਰਿਹਾ ਸੀਗਾ। ਅਸੀਂ ਸੋਚਿਆ ਵੀ ਇਹ ਚੱਲ ਸੇਠ ਬੰਦੇ ਨੇ ਵੀ ਕਿਤੇ ਮਹਾਕੁੰਭ ਤੋਂ ਲਿਆ ਕੇ ਵੀ ਇਹ ਚੀਜ਼ ਟੰਗੀ ਹੋਣੀ, ਪਰ ਹੁਣ ਬਾਅਦ 'ਚ ਪਤਾ ਲੱਗਿਆ ਵੀ ਉਹ ਤਾਂ ਮੱਖੀਆਂ ਦੇ ਹੱਲ ਕਰਕੇ ਉਹਨਾਂ ਨੂੰ ਉਹ ਚੀਜ਼ ਲਗਾਈ ਵੀ ਰਸੋਈ ਵਿੱਚ ਹੋਈ ਸੀ, ਤਾਂ ਹੀ ਕਰਕੇ ਲਗਾਈ ਹੋਈ ਤੀ ਵੀ ਮੱਖੀਆਂ ਨਾ ਆਉਣ। ਚਲੋ ਅੱਜ ਆਪਾਂ ਹੀ ਬਣਾਉਂਦੇ ਹਾਂ, ਮੱਖੀਆਂ ਦਾ ਹੱਲ ਕਰਦੇ ਹਾਂ। ਇਹਦੇ ਵਾਸਤੇ ਆਪਾਂ ਨੂੰ ਦੋ ਤਿੰਨ ਕੁ ਲਿਫਾਫੇ ਚਾਹੀਦੇ ਨੇ। ਇਹ ਹੱਲ ਬਿਲਕੁਲ ਫਰੀ 'ਚ ਹੀ ਹੈ, ਇਹ ਤਾਂ ਉੱਤੇ ਆਪਾਂ ਨੂੰ ਕੋਈ ਪੈਸਾ ਵੀ ਨਹੀਂ ਖਰਚ ਕਰਦੇ, ਫਰੀ ਦਾ ਇਲਾਜ ਹੈ। ਦੋ ਤਿੰਨ ਲਿਫਾਫੇ ਅਤੇ ਉਹਦੇ ਵਿੱਚ ਪਾਣੀ ਪਾ ਕੇ ਬਸ ਉਹਨਾਂ ਨੂੰ ਆਪਾਂ ਇਹੋ ਜਿਹੀ ਜਗ੍ਹਾ 'ਤੇ ਟੰਗਾਂਗੇ ਜਿੱਥੇ ਜ਼ਿਆਦਾ ਮੱਖੀਆਂ ਆਉਂਦੀਆਂ ਨੇ। ਚਲੋ ਆਪਾਂ ਬਣਾਉਂਦੇ ਹਾਂ, ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਇਹ ਬਣਾਉਣ ਵਾਸਤੇ ਆਪਾਂ ਨੂੰ ਇਹੋ ਜਿਹੇ ਲਿਫਾਫੇ ਚਾਹੀਦੇ ਨੇ। ਆਪਾਂ ਲਿਫਾਫੇ ਦਿਖਾਉਂਦੇ ਹਾਂ ਤੁਹਾਨੂੰ ਕਿਹੜੇ ਵੀ ਆਹ ਲਿਫਾਫੇ ਦੀ ਜ਼ਰੂਰਤ ਪਊਗੀ, ਜਿਹੜੇ ਵਾਈਟ ਲਿਫਾਫੇ। ਇਹਨਾਂ 'ਚ ਆਪਾਂ ਪਾਣੀ ਪਾ ਕੇ ਬਾਅਦ 'ਚ ਭਰ ਕੇ ਆਪਾਂ ਬਾਅਦ 'ਚ ਮਿਲਦੇ ਹਾਂ ਤੁਹਾਨੂੰ, ਫਿਰ ਦਿਖਾਉਂਦੇ ਹਾਂ ਵੀ ਕੀ ਸੀਨ। ਤਾਂ ਇੱਦਾਂ ਫਿਰ ਲਿਫਾਫੇ 'ਚ ਆਪਾਂ ਨੇ ਪਾਣੀ ਭਰ ਲੈਣਾ, ਉਹ ਭਰ ਕੇ ਆਪਾਂ ਬਾਅਦ 'ਚ ਹੁਣ ਇਹਨੂੰ ਸੀੜੇ ਨਾਲ ਬੰਨ੍ਹ ਕੇ ਉੱਥੇ ਲਮਕਾਵਾਂਗੇ ਜਿੱਥੇ ਜ਼ਿਆਦਾ ਮੱਖੀਆਂ ਆਉਂਦੀਆਂ ਨੇ। ਉਹ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿੱਥੇ ਲਮਕਾਇਆ ਅਤੇ ਆਪਾਂ 2-4 ਦਿਨਾਂ ਬਾਅਦ ਬਾਅਦ 'ਚ ਵੀਡੀਓ ਬਣਾਵਾਂਗੇ, ਇਹਦੇ ਨਾਲ ਕੋਈ ਫਰਕ ਪਿਆ ਜਾਂ ਬਸ ਐਂ ਭੇਡ ਚਾਲ ਚੱਲ ਰਹੀ ਹੈਗੀ, ਲੋਕ ਦੇਖੋ ਦੇਖ ਬਣਾਉਣ ਲੱਗ ਰਹੇ ਨੇ। ਇਹਦਾ ਵੀ ਆਪਾਂ ਜ਼ਰੂਰ ਸਿੱਟਾ ਕੱਢਾਂਗੇ। ਚਲੋ ਆਪਾਂ ਪਹਿਲਾਂ ਬੰਨ੍ਹ ਲਈਏ, ਫਿਰ ਬੰਨ੍ਹ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਥੇ ਲਾਇਆ ਆਪਾਂ ਇਹ। ਆਹ ਲਮਕਾ ਤਾ ਆਪਾਂ ਨੇ ਇੱਥੇ ਜਿਹੜਾ ਮੱਖੀਆਂ ਦਾ ਹੱਲ ਕਰਿਆ ਸੀਗਾ। ਦੇਖਦੇ ਹਾਂ ਕੋਈ ਫਰਕ ਪੈਂਦਾ ਜਾਂ ਨਹੀਂ, ਅਤੇ ਆਪਾਂ ਬਾਅਦ 'ਚ ਫਿਰ ਵੀਡੀਓ ਬਣਾਵਾਂਗੇ ਕੋਈ ਫਰਕ ਪਿਆ ਨਹੀਂ। ਜਿਹੜਾ ਤੁਹਾਨੂੰ ਲਿਫਾਫਾ ਦਿਖਾਇਆ ਉਹ ਆਪਾਂ ਟੰਗਿਆ ਹੈਗਾ ਬਾਹਰ ਦੀ ਰਸੋਈ 'ਚ। ਦੇਖਦੇ ਹਾਂ ਆਪਾਂ ਉਹਦਾ ਕੀ ਰਿਜ਼ਲਟ ਆਉਂਦਾ, ਵੀ ਕੋਈ ਫਰਕ ਪੈਂਦਾ ਜਾਂ ਨਹੀਂ। ਅਤੇ ਤੁਸੀਂ ਆਪਾਂ ਨੂੰ ਕਮੈਂਟ 'ਚ ਵੀਡੀਓ ਸੁਜੈਸਟ ਵੀ ਕਰ ਸਕਦੇ ਹੋ ਵੀ ਇਹ ਟੋਪਿਕ 'ਤੇ ਬਣਾਓ, ਜਾਂ ਦੇਖਦੇ ਹਾਂ ਆਪਾਂ ਕੋਈ ਵਧੀਆ ਟੋਪਿਕ 'ਤੇ ਬਣਾਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ।